ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ। ਅੱਜ ਅਸੀਂ ਕੋਰਟ ਦੇ ਵਿੱਚ ਆਏ ਹਾਂ, ਜਿਹੜਾ ਕੱਲ ਅਸੀਂ ਟਰੱਕ ਫੜਿਆ ਸੀ ਜੰਡਿਆਲੇ ਗਊ ਮਾਤਾ ਦੀ ਤਸਕਰੀ ਦਾ, ਉਹਨਾਂ ਦੇ ਮੁਲਜ਼ਮ ਪੇਸ਼ ਕੀਤੇ ਗਏ। ਅੱਜ ਸਾਡੇ ਨਾਲ ਆ ਸੀਨੀਅਰ ਐਡਵੋਕੇਟ ਅਨਿਲ ਚੀਮਾ ਜੀ। ਅੱਜ ਪੰਜ ਦਿਨ ਦਾ ਰਿਮਾਂਡ ਮੰਗਿਆ ਸੀ, ਮਾਨਯੋਗ ਕੋਰਟ ਨੇ ਤਿੰਨ ਦਿਨ ਦਾ ਰਿਮਾਂਡ ਦਿੱਤਾ ਤੇ ਤਿੰਨਾਂ ਦਿਨਾਂ ਬਾਅਦ ਫਿਰ ਮੁਲਜ਼ਮ ਪੇਸ਼ ਕੀਤੇ ਜਾਣਗੇ ਇੱਥੇ ਤੇ ਫਿਰ ਕੋਸ਼ਿਸ਼ ਕਰਾਂਗੇ ਉਹਨਾਂ ਦਾ ਤਿੰਨ ਦਿਨਾਂ ਦਾ ਰਿਮਾਂਡ ਵਧਾਇਆ ਜਾਵੇ। ਇਹ ਗਊ ਤਸਕਰੀ ਜਿਹੜੀ ਪੰਜਾਬ ਤੋਂ ਅੰਮ੍ਰਿਤਸਰ ਤੋਂ ਹੋ ਰਹੀ ਆ, ਮੈਂ ਇਹਨੂੰ ਗਊ ਤਸਕਰਾਂ ਨੂੰ ਵਾਰਨਿੰਗ ਦੇਣਾ ਚਾਹੁੰਦਾ ਕਿ ਇਹ ਭੁੱਲ ਜਾਣ ਕਿ ਅੰਮ੍ਰਿਤਸਰ ਤੋਂ ਉਹਨਾਂ ਦਾ ਕੋਈ ਵੀ ਟਰੱਕ ਜਿਹੜਾ ਗਊ ਮਾਤਾ ਦਾ ਵੱਧ ਕਰਨ ਲਈ ਇੱਥੋਂ ਨਿਕਲੇਗਾ। ਇੱਥੋਂ ਗਊ ਮਾਤਾ ਦਾ ਕੋਈ ਟਰੱਕ ਨਹੀਂ ਜੇ ਨਿਕਲਣ ਦੇਣਾ। ਆਪਣਾ ਅੱਡਾ ਚੁੱਕ ਲਓ ਇੱਥੋਂ ਤੇ ਇੱਥੋਂ ਪੰਜਾਬ ਛੱਡ ਕੇ ਭੱਜ ਜਾਓ। ਜਿਸ ਤਰ੍ਹਾਂ ਕੱਲ ਫੜਿਆ, ਉਸ ਤਰ੍ਹਾਂ ਹੀ ਫੜਾਂਗੇ ਅਗਲੇ ਬਣੇ ਵੀ। ਤੇ ਪਿਛਲੇ ਮਹੀਨੇ ਜਿਹੜਾ ਅਸੀਂ ਸਲੈਟਰ ਹਾਊਸ ਫੜਿਆ ਸੀ, ਜਿੱਥੇ ਗਊ ਮਾਤਾ ਦਾ ਵੱਧ ਕਰਕੇ ਤੇ ਲਿਜਾ ਕੇ ਉੱਥੇ ਪੀਸ ਕਰਕੇ ਤੇ ਭਰ ਕੇ ਉਹਨਾਂ ਨਾਲ ਲਿਆਉਂਦੇ ਆ ਡੱਬਿਆਂ ਦੇ ਵਿੱਚ, ਬਾਹਰ ਦੂਜੀਆਂ ਸਟੇਟਾਂ 'ਚ ਭੇਜਿਆ ਜਾਂਦਾ ਸੀ, ਹੋਟਲਾਂ 'ਚ ਭੇਜਿਆ ਜਾਂਦਾ ਸੀ। ਉਸ ਕੇਸ ਦੀ ਵੀ ਪੈਰਵੀ ਸਾਡੇ ਸੀਨੀਅਰ ਐਡਵੋਕੇਟ ਅਨਿਲ ਚੀਮਾ ਜੀ ਕਰ ਰਹੇ ਆ। ਹੁਣ ਇਹ ਕੇਸ ਜਿਹੜਾ, ਜਿਹੜੀਆਂ ਗਾਈਆਂ ਕੱਲ ਫੜੀਆਂ ਸੀ, ਉਹਨਾਂ ਦੀ ਵੀ ਪੈਰਵਾਈ ਇਹ ਕਰ ਰਹੇ ਆ। ਔਰ ਅੱਗੋਂ ਵੀ ਇਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ, ਇਹਨਾਂ ਦੀ ਟੀਮ ਨੇ ਆਸ਼ਵਾਸਨ ਦਵਾਇਆ ਕਿ ਜਿਹੜਾ ਵੀ ਗਊ ਮਾਤਾ ਦਾ ਕੰਮ ਹੋਏਗਾ, ਉਹ ਅਸੀਂ ਫ੍ਰੀ ਆਫ ਕੋਸਟ ਕਰਾਂਗੇ। ਔਰ ਹੁਣ ਵੀ ਇਹ ਜਾ ਕੇ ਮਾਨਯੋਗ ਕੋਰਟ ਹੀ ਖਲੋਤੇ ਆ। ਪੰਜ ਦਿਨ ਦਾ ਰਿਮਾਂਡ ਮੰਗਿਆ ਸੀ, ਤਿੰਨ ਦਿਨ ਦਾ ਮਿਲਿਆ। ਇਸ ਕਰਕੇ ਸਾਰੇ ਜਿੰਨੇ ਗਊ ਰਕਸ਼ਕ, ਜਿੰਨੇ ਮੇਰੇ ਭਰਾ ਵਾ, ਵਧਾਈ ਦੇ ਪਾਤਰ ਨੇ ਔਰ ਇਸ ਤਰ੍ਹਾਂ ਹੀ ਸਾਡਾ ਸਾਥ ਦਿਓ ਤਾਂ ਕਿ ਇਸ ਤਰ੍ਹਾਂ ਹੀ ਅਸੀਂ ਗਊ ਤਸਕਰੀ ਨੂੰ ਪੰਜਾਬ ਵਿੱਚੋਂ ਰੋਕ ਸਕੀਏ ਔਰ ਗਊ ਤਸਕਰਾਂ ਨੂੰ ਇੱਥੋਂ ਪੰਜਾਬ ਵਿੱਚੋਂ ਭਜਾ ਸਕੀਏ। ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ। ਦੋ ਲਫ਼ਜ਼ ਕਹਿਣਗੇ ਸਾਡੇ ਸੀਨੀਅਰ ਐਡਵੋਕੇਟ ਸਾਹਿਬ।
ਮੈਂ ਅਨਿਲ ਚੀਮਾ ਐਡਵੋਕੇਟ। ਜਿਸ ਤਰ੍ਹਾਂ ਸਾਡੇ ਪ੍ਰਧਾਨ ਜੀ ਨੇ ਬੜਾ ਵਧੀਆ ਗੱਲ ਦੱਸੀ ਹੈ ਕਿ ਇਹਨਾਂ ਦੀ ਮਿਹਨਤ ਦੇ ਨਾਲ ਹੀ ਇੱਕ ਟਰੱਕ ਜਿਹੜਾ ਪਿਛਲੀ ਵਾਰੀ ਅਸੀਂ ਸਲੋਟਰ ਫੜਿਆ ਸੀ, ਜਿਹਦੇ ਵਿੱਚ ਜਿਸ ਤਰ੍ਹਾਂ ਪ੍ਰਧਾਨ ਜੀ ਨੇ ਦੱਸਿਆ ਕਿ ਕਾਫੀ ਜ਼ਿਆਦਾ ਗਊਆਂ ਦਾ ਮਾਸ ਕੱਟ ਕੇ ਔਰ ਪੀਸਸ ਕਰਕੇ ਰੱਖਿਆ ਹੋਇਆ ਸੀ ਸਪਲਾਈ ਕਰਨ ਵਾਸਤੇ, ਜਿਹੜੇ ਕਿ ਦੂਸਰੀਆਂ ਸਟੇਟਾਂ 'ਚ ਉਹ ਹੋਟਲਾਂ 'ਚ ਸਪਲਾਈ ਕਰਦੇ ਹਨ। ਔਰ ਉਹਦੇ ਵਿੱਚ ਹੀ ਅਸੀਂ ਪੰਜ ਬੰਦੇ ਅਰੈਸਟ ਕਰਾਏ ਸੀ ਇਹਨਾਂ ਪ੍ਰਧਾਨ ਜੀ ਦੀ ਮਦਦ ਦੇ ਨਾਲ, ਲੇਕਿਨ ਉਸ ਤੋਂ ਬਾਅਦ ਉਹ 'ਚ ਕੋਈ ਇੰਪਰੂਵਮੈਂਟ ਨਹੀਂ ਹੋਇਆ। ਔਰ ਜਿਹੜੇ ਮੇਨ ਜੋ ਹੈਗੇ ਸੀ ਤਸਕਰ ਹੈਗੇ ਸੀ, ਉਹਨਾਂ ਦਾ ਅੱਜ ਤੱਕ ਕੋਈ ਪਤਾ ਨਹੀਂ ਲੱਗਾ। ਲੇਕਿਨ ਅੱਜ ਜਿਹੜੇ ਇਹ ਫੜੇ ਆ ਤਿੰਨ, ਅੱਜ ਕੱਲ੍ਹ ਫਿਰ ਉਹਨਾਂ ਨੇ ਕੱਲ੍ਹ ਫੇਰ ਫੜੇ ਆ, ਜੇ- ਜਿਹੜੇ ਕਿ ਆਪਣਾ ਟਰੱਕ ਵਿੱਚ ਵੀਹ ਗਊਆਂ ਨੂੰ ਲਿਜਾ ਲੈ ਕੇ ਜਾ ਰਹੇ ਸੀ ਉਹਨਾਂ ਦਾ ਵੱਧ ਕਰਨ ਵਾਸਤੇ। ਔਰ ਜਿਹੜੇ ਇਹ ਇਹਨਾਂ ਕੋਲ ਹੁਣ ਪਤਾ ਚੱਲਿਆ ਵੀ ਇਹਨੇ- ਇਹਨਾਂ ਦੇ ਜਿਹੜੇ ਤਾਰ ਉਹਨਾਂ ਦੇ ਨਾਲ ਹੀ ਜੁੜੇ ਹੋਏ ਆ ਕਿ ਇਹਨਾਂ ਨੂੰ ਲਿਜਾ ਕੇ ਇਹਨਾਂ ਨੇ ਇਹਨਾਂ ਦਾ ਵੱਧ ਕਰਨਾ ਸੀ ਔਰ ਇਹਨਾਂ ਦਾ ਮੀਟ ਵਿੱਚ ਮੀਟ ਜੋ ਵੀ ਆਪਣਾ ਦੂਸਰੀਆਂ ਸਟੇਟਾਂ 'ਚ ਤੇ ਆਪਣਾ ਹੋਟਲਾਂ 'ਚ ਸਪਲਾਈ ਕਰਨਾ ਸੀ। ਅਸੀਂ ਇਹ ਪ੍ਰਧਾਨ ਜੀ ਹੋਰਾਂ ਨੂੰ ਇਹ ਬੜੀ ਸ਼ਲਾਘਾ ਦੇ ਪਾਤਰ ਹੈਗੇ ਆ ਕਿ ਇਹਨਾਂ ਨੇ ਇਹ ਕੰਮ ਕੀਤਾ ਵਾ ਔਰ ਅਸੀਂ ਇਹਨਾਂ ਦੇ ਨਾਲ ਜਿਹੜਾ ਮਿਲ ਕੇ ਇਸ ਕੰਮ ਵਿੱਚ ਇਹਨਾਂ ਦਾ ਸਾਥ ਦੇਵਾਂਗੇ ਔਰ ਇਸ ਤਸਕਰੀ ਨੂੰ ਰੋਕਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਜੈ ਸ਼੍ਰੀ ਰਾਮ।